ਸੋ ਅ, ਅਮਰ ਹੁੰਦਲ ਜੀ, ਪਹਿਲਾਂ ਤਾਂ ਅ, ਅਸੀਂ ਫਿਲਮਾਂ ਦੀਆਂ ਪ੍ਰਮੋਸ਼ਨਾਂ ਬਹੁਤ ਵੇਖੀਆਂ ਨੇ, ਪਰ ਇਦਾਂ ਦੀ ਪ੍ਰਮੋਸ਼ਨ ਅਸੀਂ ਨਹੀਂ ਵੇਖੀ, ਤਾਂ ਇਹਦੇ ਬਾਰੇ ਜਾਣਨਾ ਚਾਹਾਂਗੀ ਥੋੜਾ ਜਿਹਾ, ਜੇ ਚਾਨਣਾ ਪਾ ਸਕੋ ਕਿ ਅ, ਅਸੀਂ ਬਹੁਤ ਕੁਝ ਵੇਖਿਆ ਆ, ਟੀ-ਸ਼ਰਟਾਂ ਵੰਡਦੇ ਆ, ਕੱਪ ਵੰਡੇ ਜਾਂਦੇ ਆ, ਹੈਨਾ, ਪਰ ਇਹ ਪਹਿਲੀ ਵਾਰੀ ਹੈ ਕਿ ਬੂਟੇ ਵੰਡੇ ਜਾ ਰਹੇ ਆ ਕਿਸੇ ਫਿਲਮ ਦੀ ਪ੍ਰਮੋਸ਼ਨ ਦੌਰਾਨ ਤੇ ਉਸ ਨੂੰ ਅ, ਆਪਣੇ ਧਰਮ ਧਰਮ ਦੇ ਨਾਲ ਜੋੜਿਆ ਜਾ ਰਿਹਾ।
ਮਤਲਬ ਇਹ ਹੈ ਕਿ ਜੀ ਆਪਣਾ ਵਾਤਾਵਰਨ ਸਭ ਨੂੰ ਪਤਾ ਕਿ ਬਹੁਤ ਖਰਾਬ ਹੋ ਰਿਹਾ, ਤੇ ਉਹ ਸਭ ਤੋਂ ਮਤਲਬ ਸਹੀ ਕਰਨ ਵਾਸਤੇ ਬੂਟਿਆਂ ਦੀ ਸੇਵਾ ਹੀ ਸਭ ਤੋਂ ਬੈਸਟ ਹੈ, ਕਿਉਂਕਿ ਹੁਣ ਆਪਣੇ ਪੰਜਾਬ 'ਚ ਸਾਰੇ ਜਾਣੇ ਚਲੋ ਇੰਨਾ ਉਪਰਾਲਾ ਕਰ ਰਹੇ ਕਿ ਸਾਰੇ ਵੱਧ ਚੜ੍ਹ ਕੇ ਮਤਲਬ ਪੇੜ ਲਗਾ ਰਹੇ, ਉਹ ਬਹੁਤ ਚੰਗੀ ਗੱਲ ਆ। ਤੇ ਸਾਨੂੰ ਵੀ ਇਹ ਮਤਲਬ ਕਰਨ ਵੀਰੇ ਨੂੰ ਇਹ ਆਈਡੀਆ ਹੈ ਕਿ ਆਪਾਂ ਬੂਟਿਆਂ ਦੀ ਸੇਵਾ ਕਰਦੇ ਹਾਂ, ਤੇ ਇਸ ਕਰਕੇ ਇਹ ਉਪਰਾਲਾ ਹੋਇਆ ਜੀ।
ਅੱਛਾ, ਬਹੁਤ ਸਾਰੇ ਬੂਟੇ ਜਿਹੜੇ ਆ ਆਪਣੇ ਪੰਜਾਬ ਦੇ ਵਿੱਚ ਨਾ, ਜਿਹੜੇ ਹਰ ਘਰ ਦੇ ਵਿੱਚ ਵੇਖੇ ਜਾਂਦੇ ਸੀ, ਉਹ ਸਮੇਂ ਦੇ ਨਾਲ ਜਿਹੜੇ ਆ ਅਲੋਪ ਹੁੰਦੇ ਜਾ ਰਹੇ ਆ। ਲੱਗਦਾ ਕਿ ਇਦਾਂ ਦੀਆਂ ਮੁਹਿੰਮ ਜਿਹੜੀਆਂ ਇਹ ਟਾਈਮ ਟੂ ਟਾਈਮ ਚੱਲਣੀਆਂ ਚਾਹੀਦੀਆਂ ਤਾਂ ਕਿ ਅਸੀਂ ਉਸ ਅ, ਵਿਰਸੇ ਨੂੰ, ਉਹਨਾਂ ਬੂਟਿਆਂ ਨੂੰ ਬਚਾ ਸਕੀਏ, ਵਾਤਾਵਰਣ ਨੂੰ ਸੇਵ ਕਰ ਸਕੀਏ।
ਹਾਂਜੀ, ਸਾਰਿਆਂ ਨੂੰ ਮੈਨੂੰ ਇਹ ਲੱਗਦਾ ਕਿ ਸਾਰਿਆਂ ਨੂੰ ਆਪਾਂ ਨੂੰ ਬੂਟੇ ਲਾਉਣੇ ਚਾਹੀਦੇ ਆ। ਉਹਦੇ ਨਾਲ ਮਤਲਬ ਦੇਖੋ ਹੁਣ ਗਰਮੀ ਕਿੰਨੀ ਵੱਧ ਗਈ ਆ, ਹੁਣ ਇਸ ਵਾਰ ਕਹਿੰਦੇ ਸਭ ਤੋਂ ਹਾਈਐਸਟ ਟੈਂਪਰੇਚਰ ਗਿਆ ਨਾ ਜੀ, ਤੇ ਬੂਟੇ ਲਾਵਾਂਗੇ ਆਪਣੇ ਵਾਤਾਵਰਨ ਲਈ, ਸਭ ਲਈ ਬਹੁਤ ਵਧੀਆ ਹੋਊਗਾ, ਕਿਉਂਕਿ ਆਪਾਂ ਜ਼ਿਆਦਾ ਤੋਂ ਜ਼ਿਆਦਾ ਪੇੜ ਕੱਟਦੇ ਜਾ ਰਹੇ ਹਾਂ, ਬੂਟੇ ਵੱਢਦੇ ਜਾ ਰਹੇ ਹਾਂ, ਹੈ ਨਾ ਜੀ, ਤੇ ਬੂਟੇ ਲਾਉਣ ਬਹੁਤ ਘੱਟਦੇ ਆ। ਤੇ ਇਹ ਐਵੇਂ ਦੀਆਂ ਮੁਹਿੰਮ ਚੱਲਣਗੀਆਂ, ਚੀਜ਼ਾਂ ਹੋਣਗੀਆਂ ਤਾਂ ਆਪਣੇ ਪੰਜਾਬ ਲਈ ਬਹੁਤ ਵਧੀਆ ਹੋਊਗਾ। ਹਾਂਜੀ।
ਸੋ ਅ, ਫਿਲਮ ਲੈ ਕੇ ਆ ਰਹੇ ਹੋ BIBI RAJNI, ਜੇ ਦੇਖਿਆ ਜਾਵੇ ਤਾਂ ਉਹਨਾਂ ਦਾ ਜਿਹੜੀ ਅ, ਕਹਾਣੀ ਹੈ ਨਾ, ਉਹ ਅੰਮ੍ਰਿਤਸਰ ਵਾਲੀ ਸਾਈਡ ਤੋਂ ਸ਼ੁਰੂ ਹੋਈ ਸੀ, ਮਾਝੇ ਵਾਲੇ ਏਰੀਏ ਤੋਂ, ਤਾਂ ਤੁਸੀਂ ਉੱਥੇ ਕਦੋਂ ਜਾ ਰਹੇ ਹੋ ਪ੍ਰਮੋਸ਼ਨ ਕਰਨ ਲਈ?
ਅਸੀਂ ਬਸ ਜਿੱਦਾਂ ਪਲਾਨ ਬਣੂਗਾ ਅਸੀਂ ਜ਼ਰੂਰ ਜਾਣਾ ਜੀ ਉੱਥੇ, ਕਿਉਂਕਿ ਅਸੀਂ ਪਹਿਲੇ ਜਾ ਚੁੱਕੇ ਜਦੋਂ ਰਿਸਰਚ ਕੀਤੀ ਆ, ਠੀਕ ਹੈ ਜੀ, ਕਿਉਂਕਿ ਮੇਰੇ ਮਦਰ ਅੰਮ੍ਰਿਤਸਰ ਤੋਂ ਹੀ ਆ, ਤੇ ਉਹਨਾਂ ਨੇ ਹੀ ਮੈਨੂੰ ਕਿਹਾ ਸੀ ਕਿ ਕੋਈ ਐਵੇਂ ਦੀ ਫਿਲਮ ਬਣਾਓ ਕਿ ਮੈਨੂੰ ਮਤਲਬ ਕੋਈ ਐਵੇਂ ਦੀ ਫਿਲਮ ਬਣਾਓ ਕਿ ਮਤਲਬ ਜਿਹੜੀ ਸਾਡੇ ਵੇਖਣ ਵਾਲੀ ਹੋਵੇ। ਇਸ ਤੋਂ ਪਹਿਲੇ ਵਾਰਨਿੰਗ ਵਾਰਨਿੰਗ ਟੂ ਬਣਾਈ ਆ, ਹੈ ਨਾ ਜੀ, ਤੇ ਫਿਰ ਮੈਨੂੰ ਆਈਡੀਆ ਆਇਆ, ਇੱਕ ਮਤਲਬ ਫੋਟੋ ਦੇਖੀ ਮੈਂ ਕਿਤੇ ਤੇ ਮੈਨੂੰ ਆਈਡੀਆ ਆਇਆ, ਤੇ ਫਿਰ ਮੈਂ ਮਦਰ ਨੂੰ ਕਿਹਾ, ਮੈਂ ਕਿਹਾ ਐਵੇਂ ਦੀ ਆਹ ਫਿਲਮ ਬਣਾਊਂਗਾ, ਤੇ ਮੇਰੇ ਮਦਰ ਬਹੁਤ ਖੁਸ਼ ਹੋਏ, ਠੀਕ ਹੈ ਜੀ। ਤੇ ਹੁਣ ਫਿਰ ਉਸ ਤੋਂ ਬਾਅਦ ਅਸੀਂ ਅੰਮ੍ਰਿਤਸਰ ਵੀ ਗਏ ਤੇ ਅਸੀਂ BIBI RAJNI ਦੇ ਗੁਰਦੁਆਰੇ ਵੀ ਗਏ, ਹੈ ਨਾ, ਗੁਰੂ ਘਰੇ ਜਾ ਕੇ ਆਏ ਹਾਂ, ਤੇ ਸਾਨੂੰ ਉੱਥੇ ਜਾ ਕੇ ਪਤਾ ਲੱਗਿਆ ਕਿ ਮਤਲਬ ਉਹਨਾਂ ਨੇ ਦੱਸਿਆ ਕਿ ਆਪਣਾ ਜਿਹੜਾ ਯੂਥ ਆ, ਅੱਜ ਦਾ ਯੂਥ ਆ, ਉਹ ਸਾਰਾ ਆਪਣਾ ਇਤਿਹਾਸ ਭੁੱਲਦਾ ਜਾ ਰਿਹਾ, ਕਿ ਬਹੁਤ ਜਾਣੇ ਐਵੇਂ ਦੇ ਆ ਕਿ ਜਿਹੜਾ ਹੁਣ ਨਵੀਂ ਜਨਰੇਸ਼ਨ ਬਿਲਕੁਲ ਆ ਰਹੀ, ਸਾਡੇ ਅਸੀਂ ਤਾਂ ਚਲੋ ਕਹਾਣੀਆਂ ਸੁਣੀਆਂ ਹੋਈਆਂ, ਹੈ ਨਾ ਜੀ, ਜਿਹੜੀ ਹੁਣ ਨਵੀਂ ਜਨਰੇਸ਼ਨ ਆ ਰਹੀ ਆ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਇਸ ਬਾਰੇ। ਤੇ ਹੁਣ ਅੱਜ ਦਾ ਸਭ ਤੋਂ ਬੈਸਟ ਜਰੀਆ ਹੈਗਾ ਟੈਲੀਵਿਜ਼ਨ, ਕਿ ਜੇ ਆਪਾਂ ਸਿਨੇਮੇ 'ਚ ਜਾਂ ਟੈਲੀਵਿਜ਼ਨ 'ਚ ਆਵਾਂਗੇ ਤੇ ਆਪਾਂ ਆਪਣੀ ਗੱਲ ਬਹੁਤ ਆਸਾਨੀ ਤਰੀਕੇ ਨਾਲ ਕਹਿ ਸਕਦੇ ਹਾਂ, ਉਹ ਲੋਕਾਂ ਨੂੰ ਯਾਦ ਵੀ ਰਹਿੰਦੀ ਆ, ਕਿ ਲੋਕਾਂ ਨੂੰ ਕਿਤਾਬਾਂ ਪੜ੍ਹ ਕੇ, ਚੀਜ਼ਾਂ ਪੜ੍ਹ ਕੇ ਮੈਨੂੰ ਲੱਗਦਾ ਨਹੀਂ ਕਿ ਇੰਨਾ ਯਾਦ ਰਹਿੰਦਾ, ਜੋ ਦੇਖ ਕੇ ਯਾਦ ਰਹਿੰਦਾ। ਤੇ ਹੁਣ ਅਸੀਂ ਇਹ ਇਤਿਹਾਸ ਦਾ ਫਿਲਮ ਲੈ ਕੇ ਆ ਰਹੇ ਹਾਂ, ਤੇ ਜੇ ਪਰਮਾਤਮਾ ਨੇ ਕਿਰਪਾ ਕੀਤੀ, ਸਾਰਿਆਂ ਦਾ ਸਾਥ ਚਾਹੀਦਾ ਜੀ, ਤੇ ਅਸੀਂ ਐਵੇਂ ਦੀਆਂ ਚੀਜ਼ਾਂ ਹੋਰ ਵੀ ਲੈ ਕੇ ਆਵਾਂਗੇ।
Thank you so ਮੱਚ. ਤੇ ਮੈਨੂੰ ਲੱਗਦਾ ਅ, ਲੋਕ ਜਿਹੜੇ ਨੇ ਇੰਤਜ਼ਾਰ ਕਰ ਰਹੇ ਨੇ ਤੇ ਕਿ ਤੁਸੀਂ ਅ, ਜਿਹੜੇ ਆ ਬੂਟੇ ਵੰਡ ਰਹੇ ਸੀਗੇ। Thank you ਜੀ।
Thank you, thank you, thank you.